KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਭਾਰੀ ਮੀਂਹ ਪੈਣ ਦੇ ਕਾਰਨ ਜਗ੍ਹਾ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਪਹਾੜਾਂ ਦੇ ਵਿੱਚ ਮੀਂਹ ਪੈਣ ਕਾਰਨ ਨਦੀਆਂ ਤੇ ਘੱਗਰ ਚੜ੍ਹ ਕੇ ਆਉਂਦੇ ਨੇ। ਸੋ ਪਿੱਛੇ ਜੇ 2-3 ਦਿਨ ਪਹਿਲਾਂ ਆਪਣਾ ਮੁਬਾਰਕਪੁਰ ਡੇਰਾਬੱਸੀ ਜੋ ਘੱਗਰ ਹੈ, ਉਸ ਤੇ ਵੀ ਓਵਰ ਪੁਲ ਦੇ ਨਾਲ ਓਵਰ ਹੋ ਗਿਆ ਸੀ, ਪਾਣੀ ਆਉਣ ਲੱਗ ਗਿਆ ਸੀ। ਇਹ ਲਾਈਵ ਤਸਵੀਰਾਂ ਦੇਖ ਰਹੇ ਤੁਸੀਂ ਮੋਹਾਲੀ ਜ਼ਿਲ੍ਹੇ ਦੇ ਸਿਸਵਾਂ ਪਿੰਡ, ਜੋ ਸਿਸਵਾਂ ਡੈਮ ਹੈ ਉਸ ਦੀਆਂ, ਜੋ ਕਿ ਪਾਣੀ ਦਾ ਇੰਨਾ ਪ੍ਰਵਾਹ ਹੋ ਗਿਆ ਕਿ ਸਿਸਵਾਂ ਡੈਮ 6 ਤਰੀਕ ਨੂੰ ਖੋਲ ਦਿੱਤਾ ਗਿਆ ਹੈ। ਉਸਦੇ ਜੋ ਫਾਟਕ ਨੇ ਉਹ ਖੋਲ ਦਿੱਤੇ ਗਏ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਸੋ ਨਾਲ ਦੇ ਪਿੰਡਾਂ ਨੂੰ ਬੇਨਤੀ ਹੈ, ਨਦੀਆਂ ਦੇ ਵਿੱਚ ਜੋ ਵੀ ਮੈਸਾਂ ਚਰਾਉਣ ਜਾਂਦੇ ਨੇ ਤੇ ਕੋਈ ਵੀ ਨਦੀ ਦੇ ਵਿੱਚ ਕੰਮ ਖੇਤਾਂ ਨੂੰ ਜਾਂਦੇ ਨੇ, ਜਰਾ ਦੇਖ ਕੇ ਜਾਣ, ਪਾਣੀ ਦਾ ਪ੍ਰਭਾਵ ਵੱਧ ਚੁੱਕਿਆ ਹੈ। ਇਹ ਲਾਈਵ ਤਸਵੀਰਾਂ ਨੇ ਸਿਸਵਾਂ ਡੈਮ ਦੀਆਂ, ਜੋ ਕਿ ਡੈਮ ਖੋਲ ਦਿੱਤੇ ਗਏ ਨੇ ਫਾਟਕ ਉਹਨਾਂ ਦੇ। ਇਹ ਤੁਸੀਂ ਦੇਖ ਕੇ ਜਰਾ ਧਿਆਨ ਦੇ ਨਾਲ ਆਪਣੇ ਬੱਚਿਆਂ ਨੂੰ ਤੇ ਜੋ ਵੀ ਵੀਰ ਡੰਗਰ ਡੁੰਗਰ ਚਾਰਨ, ਮੱਝਾਂ ਚਾਰਨ ਜਾਂਦੇ ਨੇ, ਉਹ ਵੀ ਜਰਾ ਧਿਆਨ ਰੱਖਣ। ਸੋ ਇਹ ਨਿਊਜ਼ ਦੇਖਣ ਦੇ ਲਈ ਜੁੜੇ ਰਹੋ ਤੁਸੀਂ KURALI NEWS channel ਦੇ ਨਾਲ। ਸੋ ਤੁਹਾਡਾ KURALI NEWS channel ਤੇ ਬਹੁਤ ਬਹੁਤ ਧੰਨਵਾਦ ਜੀ। ਸੋ ਆਪਣਾ ਤੇ ਆਪਣੇ ਸਾਥੀਆਂ ਦਾ ਵੀ ਬਹੁਤ ਜ਼ਿਆਦਾ ਧਿਆਨ ਰੱਖੋ। ਧੰਨਵਾਦ ਜੀ।